ਇਹ ਪੰਜਾਬੀ ਸਿੰਗਰ ਰਾਏ ਜੁਝਾਰ, Jalandhar, he's from Jalandhar and I'm a Preeti Rai from Canada. So two thousand six he came there for shows, show ਲਈ ਉੱਥੇ ਆਇਆ ਸੀਗਾ। ਸੋ ਉੱਥੇ ਉਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਸ਼ੋਅ ਡਿਊਰਿੰਗ ਦ ਸ਼ੋਜ਼ ਅਸੀਂ ਅ, ਮਿਲੇ, ਨੰਬਰ ਐਕਸਚੇਂਜ ਕੀਤੇ ਐਂਡ ਉੱਥੇ ਆ ਕੇ ਆਫ ਕੋਰਸ ਜਿੱਦਾਂ ਹੁੰਦਾ ਹੈ ਕਿ dating and all that, so ਸਾਡੀ ਡੇਟ ਸ਼ੁਰੂ ਹੋਈ ਐਂਡ then ਗੱਲ ਅੱਗੇ ਤੱਕ ਕਾਫੀ ਚਲੇ ਗਈ ਐਂਡ ਮੈਰਿਜ ਦੀ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਕਰਨੀ ਆ। ਸੋ ਮੈਂ ਉਸ ਚੀਜ਼ ਤੇ ਟਰਸਟ ਕੀਤਾ, ਬਲੀਵ ਕੀਤਾ ਤੇ ਬਸ, and I'm here today.
Ma'am, ਜਦੋਂ ਸ਼ੋਅ ਲਗਾਉਣ ਗਏ ਸੀਗੇ ਉੱਥੇ ਤੇ ਸ਼ੋਅ ਤੋਂ ਬਾਅਦ ਜਦੋਂ ਇਹਨਾਂ ਦੇ ਸ਼ੋਅ ਖਤਮ ਹੋ ਗਏ, ਕਿੰਨੀ ਦੇਰ ਉੱਥੇ ਰਹੇ ਨੇ ਕੈਨੇਡਾ ਦੇ ਵਿੱਚ?
ਇਹ ਸਤੰਬਰ ਟਵੰਟੀਥ ਨੂੰ ਦੋ ਹਜ਼ਾਰ ਛੇ ਦੇ ਵਿੱਚ ਵਾਪਸ ਆ ਗਏ ਸੀ। I think twenty twenty-five days ਰਹੇ ਸੀ ਉੱਥੇ।
ਉਸ ਤੋਂ ਬਾਅਦ ਵੀ ਵਿੱਚ ਗਏ ਨੇ ਕਦੀ ਕੈਨੇਡਾ?
ਹਾਂਜੀ, ਬਹੁਤ ਵਾਰੀ ਗਏ ਆ, ਉੱਥੇ ਜਾਂਦੇ ਰਹੇ ਨੇ। ਈਵਨ ਆਫਟਰ ਜਦੋਂ ਅਸੀਂ ਇਕੱਠੇ ਸੀਗੇ, ਉਦੋਂ ਬਾਅਦ ਮੇਰੇ ਕਾਫੀ ਫੈਮਿਲੀ ਫੰਕਸ਼ਨਸ ਇਹਨੇ ਕੈਨੇਡਾ ਅਟੈਂਡ ਕੀਤੇ। ਮੇਰੀ ਫੈਮਲੀਜ਼ ਨੂੰ, ਐਵਰੀ ਈਚ ਫੈਮਿਲੀ ਮੈਂਬਰ ਨੂੰ ਮਿਲਿਆ ਉੱਥੇ, ਹਰ ਇੱਕ ਦੇ ਨਾਲ ਘਰੇ ਵਿਜ਼ਿਟ ਨਾ। I have all the pictures and everything ਤੇ ਬਾਕੀ ਫੰਕਸ਼ਨ ਸਾਰੇ ਨੇ ਅਟੈਂਡ ਕੀਤੇ ਉੱਥੇ, ਕੈਨੇਡਾ ਜਾਂਦਾ ਰਿਹਾ।
ਤੁਸੀਂ ਕਿੰਨੀ ਅਹ ਤੁਸੀਂ ਕਦੋਂ ਆਏ ਉਹਨਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ?
ਮੈਂ ਦੋ ਹਜ਼ਾਰ ਸੱਤ ਦੇ ਵਿੱਚ ਇੱਥੇ ਉਹਨਾਂ ਕੋਲ ਆ ਗਈ ਸੀਗੀ। ਆਤਮਾ ਸਿੰਘ ਅਰਬਨ ਅਸਟੇਟ ਕਪੂਰਥਲਾ ਅਸੀਂ ਰਹਿੰਦੇ ਰਹੇ ਹਾਂ। six years we lived together. So ਅਸੀਂ ਉੱਥੇ ਤੇਰਾਂ ਦੇ ਵਿੱਚ ਮੈਂ when I become pregnant, ਫਿਰ ਮੈਂ ਕੈਨੇਡਾ ਵਾਪਸ ਗਈ ਸੀ to give a birth to my child.
ਤੇ ਹੁਣ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਤੇ ਰੀਸੈਂਟਲੀ ਪਹਿਲਾਂ ਤੁਹਾਡੀ ਅ, ਕਦੋਂ ਗੱਲ ਹੋਈ ਸੀ ਤੇ ਐਫ ਆਈ ਆਰ ਦਰਜ ਕਰਾਉਣ ਦੇ ਵਿੱਚ ਕਿੰਨਾ ਕੁ ਸਮਾਂ ਫਰਕ ਰਿਹਾ?
Um, ਲਾਸਟ ਗੱਲ ਸਾਡੀ ਹੋਈ ਸੀ ਅਕਤੂਬਰ ਟਵੰਟੀ ਫੋਰਥ ਨੂੰ, twenty twenty-four, month one one and half month ago. So ਉਦੋਂ ਮੈਨੂੰ ਕਾਲ ਕੀਤੀ ਸੀ ਉਹਨਾਂ ਨੇ, ਬਸ ਇਹੀ ਕਿ ਮੈਂ ਤੈਨੂੰ ਸਮਝਾਉਂਦਾ ਆ, ਤੈਨੂੰ ਇੱਦਾਂ ਆ। ਪਹਿਲਾਂ ਉੱਦਾਂ ਮੈਨੂੰ ਡਰਾਉਂਦੇ ਧਮਕਾਉਂਦੇ ਰਹੇ, ਫਿਰ ਮੈਨੂੰ ਪਿਆਰ ਨਾਲ ਕਿ ਅਹ, ਤੂੰ ਸੁਣ ਲਾ, ਕਿਉਂਕਿ ਉਹਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਮੈਂ ਕੰਪਲੇਂਟ ਕਰਤੀ ਹੈ। ਸੋ ਇਹ ਮੈਨੂੰ ਕਹਿ ਰਿਹਾ ਸੀ ਕਿ ਕੀ ਹੋ ਜਾਊਗਾ ਕੰਪਲੇਂਟ ਕਰਕੇ, ਤੂੰ ਘਰ ਖਰਾਬ ਕਰ ਲੇਂਗੀ ਆਪਣਾ ਵੀ, ਘਰ ਜਿਹੜਾ ਹੈ ਹੀ ਨਹੀਂ ਉਹਨੂੰ ਮੈਂ ਕੀ ਖਰਾਬ ਕਰੂੰਗੀ।
After F I R.
ਨਹੀਂ ਨਹੀਂ After after complaint application.
ਦਸ ਨੂੰ F I R ਹੋਈ। ਦਸ ਨੂੰ ਹੋਈ ਨਾ ਤੁਹਾਡੇ, ਚੌਦਾਂ ਨੂੰ ਐਫ I R ਹੋ ਗਈ।
ਤੇ ਹੁਣ ਤੁਹਾਡੇ ਵੱਲੋਂ ਐਫ I R register ਕਰਵਾ ਦਿੱਤੀ ਗਈ ਹੈ, ਉਮੀਦ ਹੈ ਇਨਸਾਫ ਮਿਲਣ ਦੀ? ਪੁਲਿਸ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ? ਐਨ ਆਰ I section ਤੁਸੀਂ ਮਿਲੇ ਹੋ, ਜਿਹੜੇ ਐਨ ਆਰ I ਪ੍ਰਧਾਨ ਨੂੰ, ਕੀ ਕਹਿਣਾ ਉਹਨਾਂ ਦਾ ਕੁੱਲ ਮਿਲਾ ਕੇ ਦੋਨੋਂ ਸਾਰੇ?
ਆਫ ਕੋਰਸ, ਮੈਂ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਪੁਲਿਸ ਸਪੋਰਟ ਕਰ ਰਹੀ ਹੈਗੀ ਹੈ। ਪੁਲਿਸ ਨੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕੀਤਾ। ਮੈਨੂੰ ਕੋਈ ਇਸ ਪੁਲਿਸ ਨਾਲ ਕੋਈ ਕੰਪਲੇਂਟ ਨਹੀਂ ਹੈਗੀ। ਪੁਲਿਸ ਆਪਣਾ ਕੰਮ ਸਾਰਾ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ ਔਰ ਪੂਰੀ ਤਰ੍ਹਾਂ ਉਹਨਾਂ ਨੇ ਸਹਿਯੋਗ ਕੀਤਾ, ਨਾਈਸਲੀ ਟਰੀਟ ਵੀ ਕੀਤਾ ਵਧੀਆ। ਪਰ ਜਿਹੜਾ ਜਿਵੇਂ ਹੁਣ ਲੋਕਲ ਸਿੰਗਰ ਆ, ਇੱਕ ਸਿੰਗਰ ਆ, ਉਹ ਪਾਵਰ ਤੁਹਾਨੂੰ ਤੁਸੀਂ ਮੈਸੇਜ ਤੇ ਸੁਣ ਹੀ ਚੁੱਕੇ ਆ ਕਿ ਉਹ ਪਾਵਰ ਆਪਣੀ ਦੱਸ ਰਿਹਾ ਆ। ਪੋਲੀਟੀਕਲ ਦਬਾਅ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਪੁਲਿਸ ਤੇ ਵੀ ਹੋ ਰਿਹਾ ਹੈਗਾ। ਉਹ ਆਪਣੀ ਜੌਬ ਕਰ ਰਹੇ ਆ, ਪਰ ਉਹ ਐਂਡ ਆਫ ਦਾ ਡੇ ਉਹ EMPLOYEES ਨੇ ਵਿਚਾਰੇ, ਉਹ ਪ੍ਰੈਸ਼ਰ ਥੱਲੇ ਹੈਗੇ ਨੇ, ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੈਗੇ ਨੇ। ਸੋ ਮੈਂ ਉਹਨਾਂ ਤੋਂ ਇਹੀ ਹੋਪ ਕਰਦੀ ਹਾਂ ਔਰ ਕਿ ਉਹ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕਰ ਲੈਣ।